ਰਾਜਵੀਰ ਜਵੰਦਾ ਨੂੰ ਨਵਾਂ ਘਰ ਕਿਉਂ ਨਹੀਂ ਨਸੀਬ ਹੋਇਆ? ਸੁਣੋ ਉਹ ਬਚਨ, ਨਵੀਂ ਚੀਜ਼ ਲੈਣ ਸਮੇਂ ਸਾਵਧਾਨੀ। ਦਾ ਲਾਈਵ ਕਥਾ ਟੀਵੀ ਚੈਨਲ ਸਬਸਕ੍ਰਾਈਬ ਕਰ ਲਿਓ ਸੰਗਤ ਜੀ। ਆਪਾਂ ਬੇਨਤੀਆਂ ਇਸ ਵਿਸ਼ੇ ਤੇ ਸਾਂਝੀਆਂ ਕਰਾਂਗੇ। ਪਹਿਲਾਂ ਫਤਿਹ ਬੁਲਾਓ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਜਵੀਰ ਜਵੰਦਾ ਜੋ ਕਿ ਵੀਰ ਸਾਡੇ ਵਿਚਕਾਰ ਹੁਣ ਨਹੀਂ ਰਿਹਾ, ਜਿਹਨੂੰ ਆਪਾਂ ਸਾਰੇ ਹੀ ਬਹੁਤ ਯਾਦ ਕਰਦੇ ਹਾਂ, ਬੜਾ ਆਪਾਂ ਉਸ ਵੀਰ ਨੂੰ ਮਿਸ ਕਰਦੇ ਹਾਂ, ਤੇ ਉਹ ਵੀਰ ਹੁਣ ਸਾਡੇ ਵਿਚਕਾਰ ਨਹੀਂ ਰਿਹਾ। ਤੇ ਉਸ ਵੀਰ ਦਾ ਇੱਕ ਨਵਾਂ ਘਰ ਜੋ ਮੋਹਾਲੀ ਦੇ ਵਿੱਚ ਹਾਲ ਹੀ ਦੇ ਵਿੱਚ ਉਸਨੇ ਲਿਆ ਸੀ, ਉਹ ਘਰ ਦੇ ਵਿੱਚ ਜ਼ਿਆਦਾ ਦੇਰ ਨਹੀਂ ਰਿਹਾ। ਉਸ ਘਰ ਦੇ ਵਿੱਚ ਕਹਿੰਦੇ ਬਹੁਤੀ ਦੇਰ ਰਹਿਣਾ ਉਸ ਵੀਰ ਨੂੰ ਨਸੀਬ ਨਹੀਂ ਹੋਇਆ, ਕਿਉਂਕਿ ਉਹ ਜਿਹੜਾ ਘਰ ਸੀ ਉਸ ਵੀਰ ਨੇ ਖਰੀਦਿਆ, ਪਰ ਉਸ ਘਰ ਦੇ ਵਿੱਚ ਬਹੁਤੀ ਦੇਰ ਉਹ ਨਹੀਂ ਰਹਿ ਪਾਇਆ। ਸੋ ਕਈ ਚੀਜ਼ਾਂ ਕਹਿੰਦੇ ਮਾੜੀਆਂ ਹੁੰਦੀਆਂ ਨੇ। ਹੁਣ ਕਈ ਲੋਕਾਂ ਦੀ ਜਿਹੜੀ ਸੋਚ ਹੈ ਨਾ, ਉਹ ਇਸ ਕਦਰ ਕੰਮ ਕਰ ਰਹੀ ਹੈ। ਕਹਿੰਦੇ ਵੀ ਉਹਨੇ ਨਵਾਂ ਘਰ ਖਰੀਦਿਆ, ਸ਼ਾਇਦ ਇਸ ਕਰਕੇ ਉਹ ਚੜ੍ਹਾਈ ਕਰ ਗਿਆ। ਉਹਨੇ ਨਵਾਂ ਘਰ ਖਰੀਦਿਆ, ਇਸ ਕਰਕੇ ਉਹ ਚਲਿਆ ਗਿਆ। ਉਹਨੇ ਨਵਾਂ ਘਰ ਖਰੀਦਿਆ ਜੀ, ਇਸ ਕਰਕੇ ਸ਼ਾਇਦ ਉਸਦੀ ਮੌਤ ਹੋਈ ਹੈ, ਵੀ ਨਵੇਂ ਘਰ ਲੈਣ ਕਰਕੇ ਸ਼ਾਇਦ ਮੌਤ ਹੋਈ ਹੈ। ਬੜੇ ਲੋਕਾਂ ਨੇ ਆਪੋ ਆਪਣੇ ਤਰੀਕੇ ਦੇ ਨਾਲ ਗੱਲਾਂ ਬਾਤਾਂ ਕੀਤੀਆਂ, ਬੜੇ ਲੋਕਾਂ ਨੇ ਆਪੋ ਆਪਣੇ ਤਰੀਕਿਆਂ ਦੇ ਨਾਲ ਜਿਹੜੀਆਂ ਇੱਥੇ ਜਿਹੜੀਆਂ ਵਿਦਵਾਨਗੀਆਂ ਕੀਤੀਆਂ। ਪਰ ਮੈਂ ਬੇਨਤੀਆਂ ਕਰ ਰਿਹਾ ਕਿ ਧਿਆਨ ਨਾਲ ਸੁਣਿਓ ਕਿ ਅਸੀਂ ਇਸ ਚੀਜ਼ ਨੂੰ ਥੋੜ੍ਹਾ ਜਿਹਾ ਸਮਝਣ ਦਾ ਯਤਨ ਕਰੀਏ, ਥੋੜ੍ਹਾ ਜਿਹਾ ਵਿਚਾਰੀਏ, ਕਿਉਂਕਿ ਇਸ ਚੀਜ਼ ਨੂੰ ਥੋੜ੍ਹਾ ਜਿਹਾ ਸਮਝੀਏ, ਕਿਉਂਕਿ ਨਵਾਂ ਘਰ ਲੈਣਾ ਨਹੀਂ ਲੈਣਾ ਇਹ ਚੀਜ਼ਾਂ ਬਾਅਦ ਦੀਆਂ ਨੇ, ਕਿਉਂਕਿ ਜਿਹੜੀ ਪਰਮਾਤਮਾ ਨੇ ਲਿਖੀ ਸੀ, ਜਿਹੜਾ ਸਮਾਂ ਸੀ, ਉਹ ਸਮਾਂ ਆ ਚੁੱਕਿਆ ਸੀ। ਤੇ ਉਹ ਸਮੇਂ ਦੇ ਵਿੱਚ ਕਿਉਂਕਿ ਉਹਦੇ ਭਾਣੇ ਵਿੱਚ ਹੀ ਸਾਰਾ ਕੁਝ ਹੁੰਦਾ। ਭਾਣੈ ਅੰਦਰ ਸਭ ਕੋ, ਕਹਿੰਦਾ ਉਹ ਪਰਮਾਤਮਾ ਕਹਿੰਦਾ ਹੁਕਮੈ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਏ। ਪਾਤਸ਼ਾਹ ਕਹਿੰਦਾ ਉਹਦੇ ਹੁਕਮ ਦੇ ਵਿੱਚ ਹੀ ਹੈ, ਉਹਦੇ ਭਾਣੇ ਦੇ ਵਿੱਚ ਹੀ ਹੈ, ਉਹਦੇ ਭਾਣੇ ਤੋਂ ਉਹਦੇ ਹੁਕਮ ਤੋਂ ਕੁਝ ਵੀ ਬਾਹਰ ਨਹੀਂ ਹੈਗਾ। ਸੋ ਇਹਨਾਂ ਚੀਜ਼ਾਂ ਦੇ ਵਿੱਚੋਂ ਬਾਹਰ ਨਿਕਲੀਏ, ਇਹਨਾਂ ਵਹਿਮਾਂ ਭਰਮਾਂ ਦੇ ਵਿੱਚੋਂ ਅਸੀਂ ਆਪਣੇ ਆਪ ਨੂੰ ਆਜ਼ਾਦ ਕਰੀਏ, ਅਸੀਂ ਆਪਣੀ ਸੋਚ ਨੂੰ ਬਾਹਰ ਕੱਢੀਏ ਕਿ ਸ਼ਾਇਦ ਇਹਨਾਂ ਚੀਜ਼ਾਂ ਕਰਕੇ ਉਸ ਵੀਰ ਦਾ ਜਿਹੜਾ ਜਾਣਾ ਹੋਇਆ, ਸ਼ਾਇਦ ਇਹਨਾਂ ਚੀਜ਼ਾਂ ਕਰਕੇ ਉਹ ਵੀਰ ਦੀ ਜਿਹੜੀ ਆ ਮੌਤ ਹੋਈ ਹੈ, ਇਹਨਾਂ ਚੀਜ਼ਾਂ ਕਰਕੇ ਉਹ ਵੀਰ ਇਸ ਸੰਸਾਰ ਤੋਂ ਗਿਆ, ਨਵੇਂ ਘਰ ਦੇ ਵਿੱਚ ਸ਼ਾਇਦ ਕੋਈ ਚੀਜ਼ ਸੀ, ਨਵੇਂ ਘਰ ਕਰਕੇ ਜਿਹੜੀ ਆ ਉਸਦੀ ਮੌਤ ਹੋਈ। ਇਹ ਚੀਜ਼ਾਂ ਚੋਂ ਬਾਹਰ ਨਿਕਲੀਏ। ਕਿੰਨੀ ਕੁ ਦੇਰ ਅਸੀਂ ਇਹ ਚੀਜ਼ਾਂ ਕਰੀ ਜਾਵਾਂਗੇ? ਗੁਰਬਾਣੀ ਨੇ ਇਸ ਚੀਜ਼ ਨੂੰ ਜ਼ਰੂਰ ਮੰਨਿਆ ਕਿ ਜੋ ਕੁਝ ਹੋਇਆ ਹੁਕਮ ਦੇ ਵਿੱਚ, ਪਰਮਾਤਮਾ ਦੇ ਹੁਕਮ ਦੇ ਵਿੱਚ ਹੀ ਹੁੰਦਾ ਹੈ। ਰਾਜੇ, ਮੁਨੀ, ਪੀਰ, ਪੈਗੰਬਰ, ਗੁਰੂ, ਪੀਰ, ਔਲੀਏ ਹੋਏ, ਸਾਧ ਸੰਗਤ ਆਪੋ ਆਪਣੇ ਸਮੇਂ ਦੌਰਾਨ ਆਏ, ਸਮੇਂ ਦੌਰਾਨ ਚਲੇ ਗਏ। ਵੱਡੇ ਵੱਡੇ ਦੇਵੀ ਦੇਵਤੇ ਹੋਏ, ਸਾਰੇ ਆਏ, ਸਾਰੇ ਚਲੇ ਗਏ। ਜੋ ਆਇਆ ਸੋ ਚੱਲਸੀ, ਸਭ ਕੋਈ ਆਈ ਵਾਰੀਐ। ਪਾਤਸ਼ਾਹ ਕਹਿੰਦੇ ਜਿਹੜਾ ਆਇਆ, ਕਹਿੰਦੇ ਉਹਨੇ ਇੱਕ ਨਾ ਇੱਕ ਦਿਨ ਚਲਿਆ ਜਾਣਾ, ਕਹਿੰਦੇ ਸਭ ਦੀ ਵਾਰੀ ਆਉਣ ਵਾਲੀ ਹੈ, ਸਭ ਦੀ ਵਾਰੀ ਆਵੇਗੀ। ਇਸ ਕਰਕੇ ਇਹਨਾਂ ਚੀਜ਼ਾਂ ਦੇ ਅਸੀਂ ਸੋਚ ਕੇ ਚੱਲੀਏ, ਵਿਚਾਰ ਕੇ ਚੱਲੀਏ। ਸੋ ਪੰਜਾਬ ਦੇ ਵਾਰਸੋ, ਪੰਜਾਬ ਦੇ ਲੋਕੋ, ਇਹਨਾਂ ਚੀਜ਼ਾਂ ਨੂੰ ਵਿਚਾਰੀਏ, ਸੋਚੀਏ ਕਿ ਅਸੀਂ ਤੇ ਉਸ ਪਾਵਨ ਮਹਾਨ ਗੁਰਬਾਣੀ, ਜਿਹੜੀ ਗੁਰਬਾਣੀ ਪਾਤਸ਼ਾਹ ਕਹਿੰਦੇ ਨੇ ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ, ਜਿਹੜੀ ਬਾਣੀ ਨੂੰ ਪਾਤਸ਼ਾਹ ਨੇ ਐਡਾ ਵੱਡਾ ਦਰਜਾ ਦਿੱਤਾ, ਜਿਹੜੀ ਬਾਣੀ ਨੂੰ ਪਾਤਸ਼ਾਹ ਨੇ ਐਡੀ ਵੱਡੀ ਜਿਹੜੀ ਹੈ ਇੱਕ ਪਰਮਾਤਮਾ ਨੇ ਸਾਨੂੰ ਸੇਧ ਦਿੱਤੀ, ਗੁਰਮਤਿ ਦਾ ਮਾਰਗ ਦਿੱਤਾ, ਤੇ ਆਪਾਂ ਇੱਕ ਵਹਿਮ ਭਰਮ ਕਰੀਏ, ਇਹੋ ਜਿਹੇ ਭਰਮ ਕਮਾਈਏ, ਸਾਨੂੰ ਇਹ ਗੱਲਾਂ ਸ਼ੋਭਾ ਨਹੀਂ ਦਿੰਦੀਆਂ। ਅਸੀਂ ਇਹਨਾਂ ਚੀਜ਼ਾਂ ਦੇ ਵਿੱਚੋਂ ਬਾਹਰ ਨਿਕਲੀਏ, ਇਹਨਾਂ ਚੀਜ਼ਾਂ ਦੀ ਅਸੀਂ ਥੋੜ੍ਹੀ ਬਹੁਤੀ ਜਿਹੜੀ ਹੈ ਸੇਧ ਲਈਏ, ਥੋੜ੍ਹੀ ਚੀਜ਼ਾਂ ਨੂੰ ਇਹਨਾਂ ਨੂੰ ਜਿਹੜਾ ਵਿਚਾਰਨ ਦਾ ਯਤਨ ਕਰੀਏ। ਸਾਡੇ ਕੋਲੇ ਗੁਰਬਾਣੀ ਹੈ, ਗੁਰੂ ਨਾਨਕ ਸਾਹਿਬ ਦਾ ਅਦਭੁਤ ਖਜ਼ਾਨਾ ਆ ਸਾਡੇ ਕੋਲੇ। ਸੋ ਸਿੱਖੋ, ਇਹਨਾਂ ਚੀਜ਼ਾਂ ਦੇ ਵਿੱਚ ਨਾ ਪਵੋ। ਚਲੋ ਦੂਜੇ ਕਰਨ ਕਰਨ, ਪਰ ਗੁਰਸਿੱਖ ਬਾਣੀ ਪੜ੍ਹਨ ਵਾਲੇ ਵਹਿਮ ਨਾ ਕਰਨ ਕਿ ਨਵਾਂ ਘਰ ਲਿਆ ਜੀ ਤਾਂ ਉਸ ਵੀਰ ਦਾ ਜਿਹੜਾ ਹੈ ਐਕਸੀਡੈਂਟ ਹੋ ਗਿਆ, ਨਵੇਂ ਘਰ ਨੇ ਉਹਨੂੰ ਵਫਾ ਨਹੀਂ ਕਰਿਆ ਜੀ, ਇੰਝ ਨਹੀਂ ਕਰਿਆ, ਇਹ ਨਹੀਂ ਕਰਿਆ, ਉਹ ਨਹੀਂ ਕਰਿਆ। ਸੋ ਸਾਧ ਸੰਗਤ, ਇਹਨਾਂ ਚੀਜ਼ਾਂ ਦੇ ਵਿੱਚੋਂ ਬਾਹਰ ਨਿਕਲੀਏ। ਹੁਣ ਕਈ ਲੋਕ ਹੁੰਦੇ ਆ ਨਾ ਜਿਹੜੇ ਕਹਿੰਦੇ ਆ ਵੀ ਫਲਾਣਾ ਸਿਉਂ ਮਰ ਗਿਆ ਜੀ, ਕਿਤੇ ਚਿੰਬੜ ਨਾ ਜਾਵੇ, ਇਹ ਨਾ ਹੋ ਜੇ। ਹੁਣ ਲੱਖਾਂ ਦੀ ਪ੍ਰਾਪਰਟੀ, ਜਾਇਦਾਦ, ਕਰੋੜਾਂ ਰੁਪਏ ਦਾ ਸਾਰਾ, ਅਰਬਾਂ ਰੁਪਏ ਦਾ ਕਾਰੋਬਾਰ, ਇਹ ਗੱਲ ਯਾਦ ਰੱਖਿਓ ਵੀ ਉਹ ਸਾਰੀਆਂ ਜਿਹੜੀਆਂ ਚੀਜ਼ਾਂ ਨੇ ਕਿ ਜੇ ਹੁਣ ਉਹ ਬਾਈ ਚਲਿਆ ਗਿਆ, ਕਿ ਉਹਨਾਂ ਚੀਜ਼ਾਂ ਨੂੰ ਉਹ ਆਪਣੀ ਪਿੱਛੇ ਸੁਰਤ ਛੱਡ ਗਿਆ, ਕਿ ਉਹਨਾਂ ਚੀਜ਼ਾਂ ਦੇ ਵਿੱਚ ਉਹ ਬੈਠਾ ਹੁਣ ਚਿੰਬੜ ਜਾਏਗਾ, ਫਿਰ ਇਹ ਵਹਿਮ ਕਿਉਂ ਨਹੀਂ ਕਰਦੇ? ਸੋ ਇਸ ਕਰਕੇ ਵੀ ਜਿਹੜਾ ਚਲਿਆ ਗਿਆ ਉਹ ਪਤਾ ਨਹੀਂ ਕਿਹੜੇ ਰਾਹ ਚਲਿਆ ਗਿਆ। ਐਵੇਂ ਛੋਟੀਆਂ ਮੋਟੀਆਂ ਚੀਜ਼ਾਂ ਤੇ ਵਹਿਮ ਹੁੰਦੇ ਨੇ, ਵੱਡੀਆਂ ਚੀਜ਼ਾਂ ਤੇ ਵਹਿਮ ਵੀ ਕਰਿਆ ਕਰੋ। ਸਾਰੇ ਘਰ-ਬਾਰ ਬਣਾਏ, ਪ੍ਰਾਪਰਟੀਆਂ ਸਾਰੀਆਂ, ਫਿਰ ਉਹਨਾਂ ਦਾ ਵਹਿਮ ਕਰਿਆ ਕਰੋ। ਸੋ ਵਹਿਮ ਭਰਮ ਕਿਸੇ ਚੀਜ਼ ਦਾ ਨਾ ਕਰੋ। ਉਹਦੇ ਜਿਹੜੇ ਕੱਪੜੇ ਨੇ ਉਹ ਵੀ ਪਹਿਨੋ, ਕਿਸੇ ਜਿਹੜਾ ਜੀ ਚਲਿਆ ਗਿਆ ਖਬਰਾਂ ਕਿਹੜੇ ਰਾਹ ਚਲਿਆ ਗਿਆ। ਇਸ ਕਰਕੇ ਵੀ ਇਹਨਾਂ ਵਹਿਮਾਂ ਭਰਮਾਂ ਦੇ ਵਿੱਚੋਂ ਬਾਹਰ ਨਿਕਲੀਏ। ਗੁਰਬਾਣੀ ਤੋਂ ਵੱਡਾ ਕੋਈ ਨਹੀਂ, ਸ਼ਬਦ ਤੋਂ ਵੱਡਾ ਕੋਈ ਨਹੀਂ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।